ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਵਾਲਾਂ ਵਾਲੀ ਪੱਗ, ਜਿਹਦੀ ਲੈਂਥ 7.5 ਮੀਟਰ ਦੇ ਕੱਪੜਾ ਜਿਹੜਾ ਆਪਾਂ ਫੁੱਲ ਵੈਲ ਵਰਤਿਆ। ਤੇ ਜਿਹੜਾ ਆਪਾਂ ਪਹਿਲਾਂ ਲੜਾ ਲਗਾਉਣਾ, ਆਪਾਂ ਸਿਰ ਦੇ ਸੈਂਟਰ 'ਚੋਂ ਲਿਆ ਕੇ ਜਿਹੜੇ ਆਪਾਂ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਤੇ ਆਪਣੇ ਜਿਹੜੇ ਦੋ ਹੀ ਖੁੱਲ੍ਹਦੇ ਪੱਲੇ ਨੇ ਤੇ ਜਿਹੜਾ ਆਪਣਾ ਥੱਲੜਾ ਪਿਛਲਾ ਪੱਲਾ ਹੋਵੇਗਾ ਉਹਨੂੰ ਆਪਾਂ ਖਿੱਚ ਲੈਣਾ। ਖਿੱਚਣ ਤੋਂ ਬਾਅਦ ਆਪਣਾ ਜਿਹੜਾ ਉੱਪਰਲਾ ਪੱਲਾ ਹੋਵੇਗਾ ਉਹਦੇ ਆਪਾਂ ਵਲ ਬਣਾਉਣਾ ਤੇ ਥੱਲੜੇ ਪੱਲੇ ਨੂੰ ਵੀ ਵਲ ਬਣਾ ਕੇ ਜਿਹੜਾ ਆਪਾਂ ਲਾੜਾ ਉਹ ਲਗਾ ਦੇਵਾਂਗੇ। ਚੰਗੀ ਤਰੀਕੇ ਨਾਲ ਜਿਹੜਾ ਆਪਾਂ ਲਾੜਾ ਵਲ ਪਾ ਕੇ ਲਗਾ ਦੇਵਾਂਗੇ। ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਸਾਡੇ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰ। ਜਿਹੜੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਅਤੇ Facebook page follow ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬੈਲ ਨੋਟੀਫਿਕੇਸ਼ਨ ਜਿਹੜਾ ਤੁਸੀਂ ਆਲ 'ਤੇ ਸਿਲੈਕਟ ਕਰ ਲਿਓ, ਤਾਂ ਜੋ ਇਹੋ ਜਿਹੀਆਂ ਜਿਹੜੀ ਵੀਡੀਓ ਆਉਣ ਤਾਂ ਤੁਹਾਨੂੰ ਜਿਹੜੀ ਨੋਟੀਫਿਕੇਸ਼ਨ ਉਹ ਨਾਲ ਦੀ ਨਾਲ ਜਿਹੜੀ ਮਿਲਦੀ ਰਹੇ। ਤੇ ਅਗਲਾ ਲੜ ਵੀ ਆਪਾਂ ਉਸੇ ਤਰੀਕੇ ਨਾਲ ਹੀ ਤੇ ਆਪਾਂ ਕੀ ਕਰਾਂਗੇ ਕਿ ਬੈਕ ਤੋਂ ਪਿੰਚ ਕਰ ਲਵਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਬੰਦ ਪਾਸਾ ਉੱਪਰ ਰੱਖ ਕੇ ਤੇ ਪੱਲੇ ਨੂੰ ਤੇ ਜਿਹੜੇ ਦੋ ਹੀ ਪੱਲੇ ਨੇਗੇ ਉਹ ਪਹਿਲਾਂ ਆਪਾਂ ਉੱਪਰਲੇ ਪੱਲੇ 'ਚ ਵਲ ਬਣਾਵਾਂਗੇ, ਫਿਰ ਆਪਾਂ ਥੱਲੜੇ ਪੱਲੇ 'ਚ ਵਲ ਬਣਾ ਕੇ ਤੇ ਆਪਾਂ ਨੋਕ ਤੋਂ ਇਕੱਠੇ ਕਰ ਲਵਾਂਗੇ। ਇਕੱਠੇ ਕਰਨ ਤੋਂ ਬਾਅਦ ਆਪਾਂ ਥੱਲੜੇ ਪੱਲੇ ਨੂੰ ਖੋਲ੍ਹ ਲਵਾਂਗੇ। ਖੋਲ੍ਹਣ ਤੋਂ ਬਾਅਦ ਜੇ ਆਪਾਂ ਵਲ ਨੇਗੇ ਚੁੰਡੀ ਭਰ ਕੇ ਜਿਹੜੇ ਬਣਾ ਲਵਾਂਗੇ ਤੇ ਉੱਪਰਲੇ ਪੱਲੇ 'ਤੇ ਜਿਹੜਾ ਆਪਾਂ ਵਲ ਬਣਾਏ ਸੀ ਉਹ ਵੀ ਆਪਾਂ ਉਹਦੇ ਉੱਪਰ ਹੀ ਧਰ ਕੇ ਜਿਹੜਾ ਲਾੜਾ ਲਗਾ ਦੇਵਾਂਗੇ। ਤੇ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਪਿੱਛੇ ਤੱਕ ਵਲ ਬਣਾ ਕੇ ਤੇ ਲੜ ਨੂੰ ਆਪਾਂ ਬੈਕ ਤੋਂ ਪਿੰਚ ਕਰਕੇ ਤੇ ਜਿਹੜਾ ਆਪਾਂ ਹੁਣ ਲੜ ਲਗਾਇਆ ਉਹਦੇ ਵਿੱਚ ਜਿਹੜਾ ਆਪਾਂ ਬਾਜ ਨਾਲ ਸੈੱਟ ਕਰਾਂਗੇ। ਤੇ ਜਿਵੇਂ ਆਪਾਂ ਨੂੰ ਲੱਗਦਾ ਕਿ ਵਲ ਘੱਟ ਨੇਗੇ ਜਾਂ ਢਿੱਲੇ ਨੇਗੇ ਵਲ, ਉੱਥੇ ਆਪਾਂ ਜਿਹੜਾ ਬਾਜ ਆ ਉਹ ਫੇਰਾਂਗੇ। ਆਪਾਂ ਜਿਹੜਾ ਹਰ ਇੱਕ ਲੜ ਲਗਾਉਣਾ ਇੱਕ ਜਗ੍ਹਾ ਤੋਂ ਹੀ ਲਗਾਵਾਂਗੇ, ਚਾਹੇ ਆਪਾਂ ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਜਿਹੜਾ ਮਰਜ਼ੀ ਲੜ ਲਗਾਉਣਾ ਆਪਾਂ ਇੱਕ ਜਗ੍ਹਾ ਤੋਂ ਹੀ ਲਗਾਵਾਂਗੇ। ਜੇ ਤੁਸੀਂ ਉੱਪਰ ਨੂੰ ਵੱਧ ਲੈ ਜਾਂਦੇ ਹੋ ਤਾਂ ਤੁਹਾਡੀ ਪੱਗ ਉਹ ਦੇਖਣ ਨੂੰ ਵਧੀਆ ਨਹੀਂ ਲੱਗਦੀ ਤੇ ਤੁਹਾਡੀ ਜਿਹੜੀ ਨੋਕ ਆ ਉਹ ਵੀ ਤੁਸੀਂ ਮਿੱਡੀ ਰੱਖਣੀ ਹੈ। ਅਗਲਾ ਲੜ ਉਸੇ ਤਰੀਕੇ ਨਾਲ ਹੀ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਾ ਥੱਲੇ ਬੰਦ ਪਾਸਾ ਉੱਪਰ ਰੱਖ ਕੇ ਤੇ ਜਿਹੜਾ ਆਪਣਾ ਉੱਪਰਲਾ ਪੱਲਾ ਹੋਵੇਗਾ ਉਹਦੇ ਆਪਾਂ ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਉਸ ਤਰੀਕੇ ਨਾਲ ਆਪਾਂ ਪਤਲੇ ਜਿਹੇ ਵਲ ਬਣਾ ਲੈਣੇ ਨੇ ਤੇ ਥੱਲੜੇ ਪੱਲੇ ਦੇ ਵੀ ਆਪਾਂ ਵਲ ਬਣਾ ਲਵਾਂਗੇ ਇਕੱਠੇ ਕਰਕੇ ਤੇ ਦੋਨਾਂ ਨੂੰ ਉੱਪਰੋਂ ਤੇ ਥੱਲਿਓਂ ਹਲਕਾ ਜਿਹਾ ਫੋਲਡ ਕਰ ਦੇਣਾ ਹੈ। ਤੇ ਜਿਹੜਾ ਆਪਣਾ ਥੱਲੜਾ ਪੱਲਾ ਹੋਵੇ ਉਹਨੂੰ ਆਪਾਂ ਹਲਕਾ ਜਿਹਾ ਖਿੱਚ ਲਵਾਂਗੇ। ਖਿੱਚਣ ਤੋਂ ਬਾਅਦ ਆਪਾਂ ਉਹਦੇ ਵਿੱਚ ਜਿਹੜੇ ਵਲ ਨੇਗੇ ਉਹ ਬਣਾ ਲਵਾਂਗੇ ਤੇ ਉੱਪਰਲੇ ਜਿਹੜਾ ਆਪਣਾ ਪੱਲਾ ਉਹਦੇ ਵੀ ਆਪਾਂ ਵਲ ਨੇਗੇ ਉਹ ਬਣਾ ਲਵਾਂਗੇ ਤੇ ਹੱਥ ਫੇਰਦੇ ਆਪਾਂ ਜਿਹੜਾ ਲਾੜਾ ਲਗਾ ਦੇਵਾਂਗੇ। ਤੇ ਇਹਦੇ ਵਿੱਚ ਵੀ ਆਪਾਂ ਜਿਹੜਾ ਬਾਜ ਆ ਉਹ ਫੇਰਾਂਗੇ, ਨੋਕ ਤੋਂ ਜਿਹੜਾ ਆਪਾਂ ਮੂਹਰੇ ਲਿਆ ਕੇ ਨੋਕ ਤੱਕ ਫੇਰਾਂਗੇ ਤੇ ਜਿਹੜਾ ਆਪਣਾ ਲਾੜਾ ਜਿਹੜਾ ਢਿੱਲਾ ਹੋਊਗਾ ਉਹ ਟਾਈਟ ਹੋ ਜਾਊਗਾ। ਤੇ ਆਪਾਂ ਜਿਹੜਾ ਬਾਜ ਆ ਉਹ ਵੀ ਆਪਾਂ ਆਪਣੇ ਤੀਜੇ ਲੜ 'ਚ ਫੇਰਾਂਗੇ ਤੇ ਉਹਦੇ ਵਿੱਚ ਆਪਾਂ ਵਲ ਵੱਧ ਕਰਾਂਗੇ ਤੇ ਆਪਾਂ ਜਿਹੜੀ ਆਪਣੀ ਸ਼ੇਪ ਆ ਉੱਪਰੋਂ ਉਹ ਦੱਬਾਂਗੇ। ਅਗਲਾ ਲੜ ਜਿਹੜਾ ਆਪਾਂ ਲਗਾਵਾਂਗੇ ਉਹ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਬੰਦ ਪਾਸਾ ਉੱਪਰ ਰੱਖ ਕੇ ਉਸੇ ਤਰੀਕੇ ਨਾਲ ਹੀ ਪਹਿਲੇ ਲੜਾਂ ਵਾਂਗੂ ਹੀ। ਤੇ ਜਿਹੜੇ ਆਪਾਂ ਪਹਿਲਾ ਲੜ ਲਗਾਏ ਆ ਉੱਪਰਲੇ ਪਾਸਿਓਂ ਉਹ ਤੋਂ ਆਪਾਂ ਥੋੜ੍ਹਾ ਹਲਕਾ ਜਿਹਾ ਥੱਲੇ ਰੱਖਾਂਗੇ ਤੇ ਆਪਾਂ ਉੱਪਰਲੇ ਪਾਸੇ ਮੂਹਰਿਓਂ ਲਿਆ ਕੇ ਪਿੱਛੇ ਤੱਕ ਆਪਾਂ ਜਿਹੜਾ ਹੱਥ ਫੇਰਾਂਗੇ ਉੱਪਰਲੇ ਪੇਚ 'ਚ, ਤਾਂ ਜਿਹੜਾ ਆਪਣਾ ਉੱਪਰਲੇ ਪੇਚ ਨਾਲ ਦੀ ਨਾਲ ਸਾਫ਼ ਹੋ ਜਾਵੇ, ਜਿਵੇਂ ਵੀਡੀਓ 'ਚ ਦੇਖ ਰਹੇ ਹੋ। ਤੇ ਆਪਾਂ ਵਲ ਨੇਗੇ ਜਿਹੜੇ ਉੱਪਰਲੇ ਪੱਲੇ ਦਾ ਪਹਿਲਾਂ ਆਪਾਂ ਵਲ ਬਣਾ ਲਵਾਂਗੇ ਇਕੱਠੇ ਕਰਕੇ ਸਾਰੇ।
ਤੇ ਫਿਰ ਆਪਾਂ ਥੱਲੇ ਵਾਲੇ ਪੱਲੇ ਨੂੰ ਇਕੱਠੇ ਕਰਕੇ ਜਿਹੜੇ ਵਲ ਨੇਗੇ ਬਣਾ ਲਵਾਂਗੇ ਤੇ ਉੱਪਰ ਹਲਕਾ ਜਿਹਾ ਆਪਾਂ ਜਿਹੜਾ ਪਿੰਚ ਉਹ ਕਰ ਦੇਵਾਂਗੇ। ਤੇ ਜਿਹੜੇ ਆਪਾਂ ਵਲ ਨੇਗੇ ਉਹ ਚੰਗੇ ਤਰੀਕੇ ਨਾਲ ਬਣਾ ਲਵਾਂਗੇ। ਚੰਗੀ ਤਰੀਕੇ ਨਾਲ ਜਿਹੜੇ ਆਪਾਂ ਵਲ ਨੇਗੇ ਆਪਾਂ ਬਣਾ ਲਵਾਂਗੇ ਤੇ ਆਪਾਂ ਨੋਕ ਤੋਂ ਜਿਹੜਾ ਲੜ ਉਹ ਟਾਈਟ ਕਰਾਂਗੇ। ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰ ਵਾਲਾਂ ਵਾਲੀ ਪੱਗ ਸਿੱਖਣ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਉਹ ਇਸ ਵੀਡੀਓ ਨੂੰ ਦੇਖ ਕੇ ਪ੍ਰੋਬਲਮ ਦਾ ਹੱਲ ਕਰ ਸਕਣ। ਤੇ ਅਗਲਾ ਲੜ ਵੀ ਉਸੇ ਤਰੀਕੇ ਨਾਲ ਹੀ ਲਗਾਵਾਂਗੇ ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ, ਉਹ ਤੋਂ ਜਿਹੜਾ ਫਾਸਲਾ ਆਪਾਂ ਥੱਲੇ ਰੱਖਾਂਗੇ ਤੇ ਇਹਦੇ ਵਿੱਚ ਵਲ ਨੇਗੇ ਆਪਾਂ ਪਹਿਲਾਂ ਉੱਪਰਲੇ ਪੱਲੇ 'ਚ ਆਪਾਂ ਬਣਾਵਾਂਗੇ ਤੇ ਫਿਰ ਆਪਾਂ ਥੱਲੇਲੇ ਪੱਲੇ 'ਚ ਬਣਾਉਂਦੇ ਹੋਏ ਤੇ ਲੜ ਨੂੰ ਜਿਹੜਾ ਆਪਾਂ ਲਗਾ ਦੇਵਾਂਗੇ। ਤੇ ਪਹਿਲਾਂ ਆਪਾਂ ਉੱਪਰਲੇ ਪੱਲੇ ਜਿਹੜੇ ਵਲ ਨੇਗੇ ਉਹ ਚੰਗੀ ਤਰੀਕੇ ਨਾਲ ਪਾਵਾਂਗੇ। ਤੇ ਫਿਰ ਆਪਾਂ ਜਿਹੜਾ ਆਪਣਾ ਥੱਲੇਲਾ ਪੱਲਾ ਹੋਵੇਗਾ, ਉਹਦੇ ਵਿੱਚ ਵੀ ਆਪਾਂ ਜਿਹੜੇ ਵਲ ਨੇਗੇ ਉਹ ਬਣਾ ਕੇ ਉੱਪਰੋਂ ਹਲਕਾ ਆਪਾਂ ਫੋਲਡ ਕਰ ਦੇਵਾਂਗੇ ਤੇ ਵਲ ਜਿਹੜਾ ਆਪਾਂ ਥੱਲੇਲੇ ਪੱਲੇ 'ਚੋਂ ਵਲ ਆਪਾਂ ਖੋਲ੍ਹ ਲਵਾਂਗੇ। ਖੋਲ੍ਹ ਕੇ ਆਪਾਂ ਵਲ ਨੇ ਜਿਹੜੇ ਵਿੱਚ ਉਹ ਚੁੰਡੀ ਭਰ ਕੇ ਆਪਾਂ ਵਲ ਨੇ ਪਾ ਦੇਵਾਂਗੇ ਤੇ ਲੜ ਨੂੰ ਆਪਾਂ ਜਿਹੜਾ ਲਗਾ ਦੇਵਾਂਗੇ। ਹੁਣ ਆਪਾਂ ਇਹਦੇ ਵਿੱਚ ਜਿਹੜੇ ਵਲ ਨੇਗੇ ਢਿੱਲੇ ਨੇਗੇ, ਉਹਨਾਂ ਨੂੰ ਆਪਾਂ ਟਾਈਟ ਕਰਾਂਗੇ ਬਾਜ ਨਾਲ। ਤੁਸੀਂ pagg ਪਿੰਨ ਵੀ ਵਰਤ ਸਕਦੇ ਹੋ। ਜੇ ਤੁਹਾਨੂੰ ਬਾਜ ਨਾਲ ਆਸਾਨੀ ਹੁੰਦੀ ਹੈ ਵਲ ਪਾਉਣ ਵਿੱਚ, ਤੁਸੀਂ ਬਾਜ ਵਰਤ ਸਕਦੇ ਹੋ। ਜੇ ਤੁਹਾਨੂੰ pagg ਪਿੰਨ ਨਾਲ ਆਸਾਨੀ ਹੁੰਦੀ ਹੈ, ਤੁਸੀਂ pagg ਪਿੰਨ ਵਰਤ ਸਕਦੇ ਹੋ। ਤੇ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਇਹ ਆਪਾਂ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਲਵਾਂਗੇ। ਤੇ ਇਹਦਾ ਪੱਲਾ ਆਪਾਂ ਚੰਗੀ ਤਰੀਕੇ ਨਾਲ ਖਿੱਚ ਲਵਾਂਗੇ। ਖਿੱਚਣ ਤੋਂ ਬਾਅਦ ਦੋਈ ਪੱਲੇ ਜਿਹੜੇ ਆਪਾਂ ਬਰਾਬਰ ਕਰਕੇ ਤੇ ਇਹਦੇ ਵਿੱਚ ਜਿਹੜੇ ਆਪਾਂ ਵਲ ਨੇਗੇ ਆਪਾਂ ਹਲਕੇ ਹਲਕੇ ਪਾ ਕੇ ਵਲ ਤੇ ਇਸ ਲੜ ਨੂੰ ਉੱਕਣੇ ਲਗਾ ਦੇਵਾਂਗੇ। ਤੇ ਆਹ ਲੜਾ ਜਿਹੜਾ ਆਪਾਂ ਹਾਫ ਤੋਂ ਪਿੰਚ ਕਰਿਆ, ਜਾਣੀ ਕਿ ਆਪਾਂ ਲੜ ਜਿਹੜਾ ਸਾਫ਼ ਲਗਾਇਆ। ਤੁਸੀਂ ਜਿਹੜਾ ਲੜਾ ਵਲਾਂ ਵਾਲਾ ਵੀ ਲਗਾ ਸਕਦੇ ਹੋ। ਤੇ ਚੰਗੇ ਤਰੀਕੇ ਨਾਲ ਜਿਹੜਾ ਆਪਾਂ ਬੈਕ ਤੋਂ ਪਿੰਚ ਕਰਕੇ ਪੱਲੇ ਨੂੰ ਆਪਾਂ ਖਿੱਚ ਕੇ ਜਿਹੜਾ ਆਪਣਾ ਵਾਧੂ ਕੱਪੜਾ ਹੋਵੇਗਾ ਪੱਲੇ ਦਾ, ਉਹਨੂੰ ਆਪਾਂ ਜਿਹੜਾ ਅੰਦਰ ਕਰ ਲੈਣਾ ਹੈ ਆਪਣੇ। ਤੇ ਆਪਾਂ ਜਿਹੜਾ ਲੜਾ ਹੈ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਸਫਾਈ ਕਰਕੇ ਤੇ ਡਬਲ ਪਿੰਚ ਕਰਕੇ ਲੜਾ ਜਿਹੜਾ ਆਪਾਂ ਲਗਾ ਦੇਵਾਂਗੇ।
ਤੇ ਆਪਾਂ ਜਿਹੜੀ ਇਹਦੀ ਸ਼ੇਪ ਆ ਆਪਾਂ ਬਣਾਵਾਂਗੇ। ਤੇ ਆਪਾਂ ਜਿਹੜੇ ਇੱਧਰਲੇ ਸੱਜੇ ਪਾਸੇ ਵਲ ਨੇਗੇ ਉਹ ਹਲਕੇ ਹਲਕੇ ਬਣਾ ਦੇਵਾਂਗੇ। ਤੇ ਜਿਹੜਾ ਆਪਾਂ ਲੜ ਲਗਾਵਾਂਗੇ ਉਹ ਆਪਾਂ ਸਿੱਧਾ ਲਗਾਵਾਂਗੇ ਤੇ ਆਪਾਂ ਲੜ ਨੂੰ ਉਸੇ ਤਰੀਕੇ ਨਾਲ ਹੀ ਹਲਕਾ ਬੈਕ ਤੋਂ ਪਿੰਚ ਕਰਕੇ ਤੇ ਲਗਾ ਕੇ ਇਹਦੇ ਵਿੱਚ ਜਿਹੜੇ ਵਲ ਨੇਗੇ ਉਹ ਪਾ ਲਵਾਂਗੇ। ਤੇ ਆਪਾਂ ਥੋੜ੍ਹੇ ਅੱਖ ਤੋਂ ਬਾਜ ਨਾਲ ਜਿਹੜਾ ਲੜ ਚੱਕ ਲਵਾਂਗੇ ਚੰਗੇ ਤਰੀਕੇ ਨਾਲ। ਇਹਦੇ ਵਿੱਚ ਜਿਹੜਾ ਆਪਾਂ ਵਲ ਪਾ ਲਵਾਂਗੇ ਤੇ ਵਲ ਪਾ ਕੇ ਜਿਹੜਾ ਆਪਾਂ ਲੜ ਹੈ ਉਹਨੂੰ ਆਪਾਂ ਲਗਾ ਦੇਵਾਂਗੇ। ਵੀਡੀਓ ਨੂੰ ਜੇ ਵੀਡੀਓ ਪਸੰਦ ਆ ਰਹੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਚੰਗੇ ਤਰੀਕੇ ਨਾਲ ਜਿਹੜਾ ਆਪਾਂ ਲੜਾ ਲਗਾ ਲਵਾਂਗੇ। ਜੇ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਜੇ ਕਿ ਤੁਹਾਡਾ ਜਿਹੜਾ ਲੜ ਹੈ ਆਖਰੀ ਲੜ ਜਾਂ ਆਪਾਂ ਕਹਿ ਦਈਏ ਵੀ ਕਲਗੀ ਲੜ ਹੈ, ਜੇ ਤੁਹਾਡਾ ਖਿਸਕ ਜਾਂਦਾ ਤਾਂ ਤੁਸੀਂ ਜਿਹੜਾ ਉੱਪਰ pagg ਪਿੰਨ ਵਰਤ ਸਕਦੇ ਹੋ ਤੇ ਇਹਦੇ ਨਾਲ ਕੀ ਹੋਏਗਾ, ਤੁਹਾਡਾ ਜਿਹੜਾ ਲੜ ਆ ਉਹ ਨਹੀਂ ਖਿਸਕੇਗਾ ਜਾਂ ਢਿੱਲਾ ਨਹੀਂ ਹੋਵੇਗਾ। ਤੇ ਆਪਾਂ ਚੰਗੇ ਤਰੀਕੇ ਨਾਲ ਜਿਹੜਾ ਲੜ ਹੈ ਉਹ ਆਪਾਂ ਟਾਈਟ ਕਰਕੇ ਲਗਾ ਲਵਾਂਗੇ। ਤੇ ਹੁਣ ਜਿਹੜੇ ਆਪਾਂ ਪੱਗ ਵਿੱਚ ਸੈਟਿੰਗ ਕਰਾਂਗੇ ਤੇ ਜਿਹੜੇ ਵਲ ਨੇਗੇ ਉਹਨਾਂ ਨੂੰ ਆਪਾਂ ਵਧਾਵਾਂਗੇ ਤੇ ਸੱਜੇ ਪਾਸੇ ਜਿਹੜਾ ਆਪਾਂ ਬਾਜ ਫੇਰ ਕੇ ਹਲਕੇ ਹਲਕੇ ਵਲ ਨੇਗੇ ਉਹ ਬਣਾਵਾਂਗੇ। ਤੇ ਆਪਾਂ ਆਪਣੀ ਜਿਹੜੀ ਸ਼ੇਪ ਆ ਉਹਨੂੰ ਆਪਾਂ ਸੈੱਟ ਕਰਾਂਗੇ ਤੇ ਆਪਾਂ ਅੱਖਾਂ ਤੋਂ ਜਿਹੜੀ ਆਪਣੀ ਪੱਗ ਆ ਉਹ ਬਰਾਬਰ ਕਰਾਂਗੇ। ਜਿਹੜਾ ਆਪਾਂ ਸਿਰ ਢੱਕਣਾ ਉਹ ਆਪਾਂ ਜਿਹੜਾ ਪਹਿਲਾਂ ਵਾਲਾ ਲਗਾਇਆ ਸੀ ਉਹਨੂੰ ਖੋਲ੍ਹ ਲਵਾਂਗੇ ਤੇ ਖੋਲ੍ਹਣ ਤੋਂ ਬਾਅਦ ਜਿਹੜੇ ਆਪਾਂ ਚਾਰੇ ਪਾਸੇ ਨੇਗੇ ਉਹ ਆਪਾਂ ਜਿਹੜੇ ਢੱਕ ਦੇਵਾਂਗੇ। ਤੇ ਢੱਕਣ ਤੋਂ ਬਾਅਦ ਆਪਾਂ ਜਿਹੜਾ ਬਾਜ ਹੈ ਉਹ ਚਾਰੇ ਪਾਸੇ ਆਲੇ ਦੁਆਲੇ ਫੇਰ ਦੇਵਾਂਗੇ। ਫੇਰਨ ਤੋਂ ਬਾਅਦ ਜਿੱਥੇ ਕਿਤੇ ਜਿਹੜਾ ਆਪਣਾ ਸਿਰ ਨੰਗਾ ਰਹਿੰਦਾ ਉੱਥੇ ਆਪਾਂ ਡਬਲ ਸ਼ੀਸ਼ਾ ਵਰਤ ਕੇ ਜਿਹੜਾ ਆਪਣਾ ਸਿਰ ਆ ਉਹ ਢੱਕ ਸਕਦੇ ਹਾਂ। ਤੇ ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਜਿਹੜਾ ਆਪਾਂ ਆਪਣਾ ਪਹਿਲਾ ਲੜ ਸੀ ਉਹਨੂੰ ਆਪਾਂ ਖੋਲ੍ਹ ਲਿਆ। ਖੋਲ੍ਹਣ ਤੋਂ ਬਾਅਦ ਆਪਾਂ ਉਹਦੇ ਚਾਰੇ ਪਾਸੇ ਢੱਕ ਲੈਣੇ। ਢੱਕਣ ਤੋਂ ਬਾਅਦ ਜਿਹੜਾ ਆਪਾਂ ਪਿਛਲਾ ਲੜ ਆਪਾਂ ਲਗਾਇਆ ਸੀਗਾ ਉਹ ਆਪਾਂ ਖਿੱਚ ਲਿਆ। ਖਿੱਚਣ ਤੋਂ ਬਾਅਦ ਜਿੱਥੇ ਕਿਤੇ ਆਪਣਾ ਜਿਹੜਾ ਸਿਰ ਨੰਗਾ ਹੋਵੇਗਾ ਆਪਾਂ ਦੇਖ ਕੇ ਆਪਾਂ ਢੱਕ ਲਵਾਂਗੇ। ਤੇ ਜਿਹੜਾ ਆਪਾਂ ਬੈਕ ਲੜ ਲਗਾਵਾਂਗੇ ਆਪਾਂ ਅੱਧਾ ਪੱਲਾ ਹਾਫ ਫੋਲਡ ਖੱਬਾ ਤੇ ਅੱਧਾ ਪੱਲਾ ਹਾਫ ਫੋਲਡ ਸੱਜਾ ਕਰਕੇ ਲੜ ਜਿਹੜਾ ਲਗਾ ਦੇਵਾਂਗੇ। ਤੇ ਹੁਣ ਆਪਾਂ ਜਿਹੜਾ ਆਪਣੇ ਵਲ ਬਣੇ ਉਹਦੇ ਵਿੱਚ ਆਪਾਂ pagg ਪਿੰਨ ਜਿਹੜਾ ਫੇਰਾਂਗੇ। ਆਪਾਂ ਪਹਿਲੇ ਲੜ ਤੋਂ ਲੈ ਕੇ ਪੰਜਵੇਂ ਲੜ ਤੱਕ ਜਿਹੜਾ ਆਪਾਂ ਵਲ ਨੇਗੇ ਜਿੱਥੇ ਕਿਤੇ ਆਪਾਂ ਨੂੰ ਢਿੱਲੇ ਲੱਗਦੇ ਨੇ ਤੇ ਜਾਂ ਘੱਟ ਲੱਗਦੇ ਨੇਗੇ ਤੇ ਉੱਥੇ ਆਪਾਂ ਜਿਹੜੇ ਵਲ ਨੇਗੇ ਉਹ ਬਣਾਵਾਂਗੇ। ਚੰਗੇ ਤਰੀਕੇ ਨਾਲ ਜਿਹੜੇ ਆਪਾਂ ਵਲ ਨੇਗੇ ਉਹ ਆਪਾਂ ਸੰਘਣੇ ਕਰਕੇ ਪਿੱਛੇ ਤੱਕ ਜਿਹੜੇ ਵਲ ਨੇਗੇ ਉਹ ਆਪਾਂ ਬਣਾ ਦੇਵਾਂਗੇ। ਤੇ ਆਪਾਂ ਜਿਹੜੇ ਆਪਣੇ ਲੜ ਲਗਾਇਆ ਸੀਗਾ ਉਹ ਸੱਜੇ ਪਾਸੇ ਵੱਲ ਵੀ ਜਿਹੜੇ ਆਪਾਂ pagg ਪਿੰਨ ਨਾਲ ਜਿਹੜੇ ਵਲ ਨੇਗੇ ਉਹ ਬਣਾਵਾਂਗੇ।
ਚੰਗੇ ਤਰੀਕੇ ਨਾਲ ਜਿਹੜੇ ਆਪਾਂ ਉੱਪਰਲੇ ਪੇਚ ਸੀਗੇ ਉਹਨਾਂ ਦੀ ਵੀ ਥੋੜ੍ਹੀ ਥੋੜ੍ਹੀ ਸੈਟਿੰਗ ਕਰਾਂਗੇ। ਤੇ ਜਲਦੀ ਨਵੀਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।